ਸੰਗਤ ਜੀ, ਜਦੋਂ ਕਿਸੇ ਗਰੀਬ ਦੀ ਬਿਨਾਂ ਕਾਰਨ ਤੋਂ ਲੁੱਟ ਹੁੰਦੀ ਹੈ ਅਤੇ ਇੱਕ ਬਲਾਤਕਾਰੀ ਜਦੋਂ ਇੱਕ ਛੋਟੇ ਬੱਚੇ ਦਾ ਬਲਾਤਕਾਰ ਕਰਦਾ ਹੈ, ਤਾਂ ਦੇਖਿਆ ਜਾਵੇ ਤਾਂ ਇਸ ਦੁਨੀਆ ਵਿੱਚ ਦੁਨੀਆ ਦੇ ਅਲੱਗ-ਅਲੱਗ ਧਰਮ ਇਸ ਦੀ ਅਲੱਗ-ਅਲੱਗ ਤਰੀਕੇ ਨਾਲ ਵਿਆਖਿਆ ਕਰਦੇ ਹਨ। ਬਹੁਤੇ ਧਰਮ ਇਸ ਨੂੰ ਪੁਨਰ ਜਨਮ ਨਾਲ ਵੇਖਦੇ ਹਨ ਕਿ ਬੱਚੇ ਦੇ ਪਿਛਲੇ ਜਨਮ ਵਿੱਚ ਕੋਈ ਮਾੜਾ ਕੰਮ ਕੀਤਾ ਹੋਵੇਗਾ, ਜਿਸ ਲਈ ਉਸ ਨੂੰ ਇਸ ਜਨਮ ਦੇ ਵਿੱਚ ਇਹ ਸਜ਼ਾ ਮਿਲੀ ਹੈ। ਇਸੇ ਤਰੀਕੇ ਨਾਲ ਉਸ ਗਰੀਬ ਦੀ ਲੁੱਟ ਹੋ ਰਹੀ ਹੈ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦੀ ਮੌਤ ਹੋ ਗਈ, ਤਾਂ ਬਹੁਤੇ ਧਰਮ ਕਹਿੰਦੇ ਹਨ ਇਸ ਵਿੱਚ ਉਸੇ ਬੰਦੇ ਦਾ ਕਸੂਰ ਹੈ ਜਿਸ ਨਾਲ ਕਿ ਮਾੜਾ ਹੋਇਆ ਹੈ। ਪਰ ਸਿੱਖ ਧਰਮ ਅਜਿਹਾ ਨਹੀਂ। ਇਹ ਕਦੇ ਨਹੀਂ ਕਹਿੰਦਾ ਕਿ ਜਿਸ ਉੱਪਰ ਜ਼ੁਲਮ ਹੋ ਰਿਹਾ ਹੈ ਕਸੂਰ ਉਸ ਦਾ ਹੈ, ਬਲਕਿ ਸਿੱਖ ਧਰਮ ਇੱਕ ਕ੍ਰਾਂਤੀਕਾਰੀ ਧਰਮ ਹੈ। ਇਹ ਉਹ ਧਰਮ ਹੈ ਜੋ ਜ਼ੁਲਮ ਦੇ ਖਿਲਾਫ ਲੜਨਾ ਸਿਖਾਉਂਦਾ ਹੈ। ਇਹ ਨਹੀਂ ਕਹਿੰਦਾ ਕਿ ਉਹ ਬੱਚੀ ਦਾ ਕਸੂਰ ਹੈ ਜਿਸ ਦਾ ਬਲਾਤਕਾਰ ਹੋਇਆ ਹੈ। ਇਹ ਧਰਮ ਨਹੀਂ ਕਹਿੰਦਾ ਕਿ ਜਿਸ ਦਾ ਐਕਸੀਡੈਂਟ ਹੋਇਆ ਹੈ ਉਸ ਦਾ ਕਸੂਰ ਹੈ, ਬਲਕਿ ਗੁਰਮਤਿ ਫਲਸਫਾ ਜਾਂ ਸਿੱਖ ਧਰਮ ਕਹਿੰਦਾ ਹੈ ਜੋ ਕੁਝ ਵਾਪਰਿਆ ਹੈ ਉਹ ਹਾਲਾਤਾਂ ਕਾਰਨ ਵਾਪਰਿਆ ਹੈ, ਹਿੰਸਕ ਪ੍ਰਵਿਰਤੀ ਦਾ ਕਮਜ਼ੋਰ ਸ਼ਿਕਾਰ ਹੋਇਆ ਹੈ। ਜਦੋਂ ਇੱਕ ਬਲਾਤਕਾਰੀ ਕਿਸੇ ਬੱਚੇ ਦਾ ਬਲਾਤਕਾਰ ਕਰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਇਹ ਧਰਮ ਕਹਿੰਦਾ ਹੈ ਕਿ ਇਸ ਵਿੱਚ ਸਾਡੇ ਢਾਂਚੇ ਦਾ ਹੀ ਕਸੂਰ ਹੈ। ਬੱਚੇ ਨਾਲ ਬਲਾਤਕਾਰ ਕਰਨ ਵਾਲੇ ਵਿਅਕਤੀ ਦਾ ਕਾਰਜ ਸਿਰਫ ਤੇ ਸਿਰਫ ਉਸ ਦਾ ਕਾਮ ਅਤੇ ਉਸ ਦਾ ਹੰਕਾਰ ਸੀ। ਸਿੱਖ ਧਰਮ ਵਿੱਚ ਪਰਮਾਤਮਾ ਨੂੰ ਨਿਰਵੈਰ ਅਤੇ ਦਿਆਲੂ ਮੰਨਿਆ ਗਿਆ ਹੈ। ਅਜਿਹਾ ਦੁੱਖ ਕਿਸੇ ਨਿਰਦੋਸ਼ ਬੱਚੇ ਨੂੰ ਸਜ਼ਾ ਵਜੋਂ ਦੇਣਾ ਪਰਮਾਤਮਾ ਦੇ ਸਿਧਾਂਤ ਦੇ ਉਲਟ ਹੈ। ਜਪਜੀ ਸਾਹਿਬ ਵਿੱਚ ਲਿਖਿਆ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦਾ ਮਤਲਬ ਇਹ ਨਹੀਂ ਕਿ ਪਰਮਾਤਮਾ ਦੀ ਇਸ ਦੇ ਵਿੱਚ ਇੱਛਾ ਸੀ ਜੋ ਕਿ ਗਲਤ ਕੰਮ ਹੋਇਆ। ਹੁਕਮ ਦਾ ਮਤਲਬ ਹੈ ਕਿ ਸੰਸਾਰ ਇੱਕ ਨਿਯਮ ਦੇ ਵਿੱਚ ਚੱਲ ਰਿਹਾ। ਇਸ ਦਾ ਮਤਲਬ ਹੈ ਕਿ ਮਨੁੱਖ ਦੇ ਕੋਲ ਚੋਣ ਦੀ ਆਜ਼ਾਦੀ ਹੈ। ਇਸ ਕਰਕੇ ਜੋ ਬੰਦਾ ਬੁਰਾ ਕੰਮ ਕਰਦਾ ਹੈ ਉਹ ਪ੍ਰਭੂ ਦੀ ਮਰਜ਼ੀ ਨਹੀਂ, ਉਹ ਪਰਮਾਤਮਾ ਦੀ ਇੱਛਾ ਨਹੀਂ, ਬਲਕਿ ਮਨੁੱਖੀ ਚੋਣ ਦਾ ਨਤੀਜਾ ਹੈ। ਇਸ ਕਰਕੇ ਜਦੋਂ ਕੋਈ ਬੁਰਾ ਕੰਮ ਕਰਦਾ ਹੈ, ਆਪਣੀ ਮਨੁੱਖੀ ਚੋਣ ਕਰਕੇ ਕਰਦਾ ਹੈ। ਅਜਿਹੀ ਘਟਨਾ ਵਾਪਰਨ ਸਮੇਂ ਗੁਰਬਾਣੀ ਸਾਨੂੰ ਕਹਿੰਦੀ ਹੈ ਕਿ ਇੱਕ ਸਿੱਖ ਨੂੰ ਕੀ ਕਰਨਾ ਚਾਹੀਦਾ ਹੈ। ਦੋਸ਼ੀ ਦੇ ਖਿਲਾਫ ਕਾਰਵਾਈ ਕਰਵਾਉਣੀ ਚਾਹੀਦੀ ਹੈ। ਜੇਕਰ ਅਜਿਹਾ ਸੰਭਵ ਨਹੀਂ ਤਾਂ ਜਿੰਨੀ ਹੋ ਸਕੇ ਉਨੀ ਸਹਾਇਤਾ ਕਰਨੀ ਚਾਹੀਦੀ ਹੈ। ਇਹ ਘਟਨਾ ਜੇਕਰ ਅੱਜ ਕਿਸੇ ਬੱਚੇ ਨਾਲ ਵਾਪਰੀ ਹੈ ਤਾਂ ਭਵਿੱਖ ਵਿੱਚ ਕਿਸੇ ਬੱਚੇ ਨਾਲ ਨਾ ਵਾਪਰੇ, ਅਜਿਹੇ ਯਤਨ ਕਰਨੇ ਚਾਹੀਦੇ ਹਨ। ਇਸ ਦੀ ਆਲੋਚਨਾ ਕਰਕੇ ਪੂਰਾ ਪ੍ਰਚਾਰ ਕਰਨਾ ਚਾਹੀਦਾ ਹੈ ਕਿ ਇਸ ਕਿਸਮ ਦੀ ਘਟਨਾ ਲਈ ਪਰਮਾਤਮਾ ਜ਼ਿੰਮੇਵਾਰ ਨਾ ਹੋ ਕੇ ਮਨੁੱਖੀ ਆਜ਼ਾਦੀ ਜ਼ਿੰਮੇਵਾਰ ਹੈ। ਉਹ ਮਨੁੱਖ ਜ਼ਿੰਮੇਵਾਰ ਹੈ ਜਿਸ ਨੇ ਇਹ ਕੰਮ ਕੀਤਾ ਹੈ। ਪਰਮਾਤਮਾ ਨੇ ਉਸ ਨੂੰ ਵਿਚਾਰ ਦਿੱਤਾ ਹੈ, ਉਸ ਨੂੰ ਅਕਲ ਦਿੱਤੀ ਹੈ। ਉਹ ਇਸ ਅਕਲ ਦਾ ਇਸਤੇਮਾਲ ਕਿਵੇਂ ਕਰਦਾ ਹੈ, ਉਹ ਉਸ ਬੰਦੇ ਤੇ ਨਿਰਭਰ ਕਰਦਾ ਹੈ। ਇਸ ਲਈ ਇਸ ਵਿੱਚ ਨਾ ਪਰਮਾਤਮਾ ਦਾ ਕਸੂਰ ਹੈ, ਨਾ ਹੀ ਉਸ ਬੱਚੇ ਦਾ ਕਸੂਰ ਹੈ ਜੋ ਕਿ ਇਸ ਦਾ ਸ਼ਿਕਾਰ ਬਣਿਆ ਹੈ, ਬਲਕਿ ਉਸ ਵਿਅਕਤੀ ਦਾ ਹੀ ਕਸੂਰ ਹੈ ਜੋ ਕਿ ਗਲਤ ਕੰਮ ਕਰ ਰਿਹਾ ਹੈ, ਔਰ ਉਹਨਾਂ ਦਾ ਵੀ ਕਸੂਰ ਹੈ ਜੋ ਕਿ ਉਸ ਦਾ ਸਾਥ ਦੇ ਰਹੇ ਹਨ।
ਜਿਸ ਪਰਿਵਾਰ ਨਾਲ ਇਹ ਹਾਦਸਾ ਹੋਇਆ ਹੈ, ਤਾਂ ਗੁਰਬਾਣੀ ਕਹਿੰਦੀ ਹੈ ਕਿ ਸਾਨੂੰ ਉਸ ਪਰਿਵਾਰ ਪ੍ਰਤੀ ਹਮਦਰਦੀ ਰੱਖਣੀ ਚਾਹੀਦੀ ਹੈ, ਉਹਨਾਂ ਦੀ ਆਰਥਿਕ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਪਰਿਵਾਰ ਨਾਲ ਜਦੋਂ ਹਾਦਸੇ ਵਾਪਰਦੇ ਹਨ ਤਾਂ ਪਰਿਵਾਰ ਬਿਲਕੁਲ ਟੁੱਟ ਜਾਂਦਾ ਹੈ, ਉਹ ਆਰਥਿਕ ਤੌਰ ਤੇ ਕਮਜ਼ੋਰ ਹੋ ਜਾਂਦਾ ਹੈ, ਕਿਉਂਕਿ ਉਸ ਵਿੱਚ ਪੈਸਾ ਕਮਾਉਣ ਦੀ ਸਮਰੱਥਾ ਵੀ ਨਹੀਂ ਰਹਿੰਦੀ, ਉਹ ਅੰਦਰੋਂ ਵੀ ਟੁੱਟ ਜਾਂਦਾ ਹੈ। ਇਸ ਲਈ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਹੈ। ਅਜਿਹੇ ਪਰਿਵਾਰ ਦਾ ਵੀ ਫਰਜ਼ ਬਣਦਾ ਹੈ ਕਿ ਅਜਿਹੇ ਸਿਸਟਮ ਦੇ ਖਿਲਾਫ ਆਵਾਜ਼ ਉਠਾਵੇ। ਜੋ ਉਹਨਾਂ ਨਾਲ ਹੋਇਆ ਹੈ, ਉਹ ਭਲਕੇ ਕਿਸੇ ਹੋਰ ਨਾਲ ਨਾ ਹੋਵੇ। ਗੁਰੂ ਦਾ ਭਾਣਾ ਮੰਨਦੇ ਆ, ਗੁਰਬਾਣੀ ਵਿੱਚ ਯਕੀਨ ਰੱਖਦੇ ਆ, ਕਿਉਂਕਿ ਅਜਿਹੇ ਮਾਮਲਿਆਂ ਦੇ ਵਿੱਚ ਵਿਅਕਤੀ ਦਾ ਯਕੀਨ ਅਕਸਰ ਉੱਠ ਜਾਂਦਾ ਹੈ। ਜਦੋਂ ਮਾੜੀਆਂ ਘਟਨਾਵਾਂ ਵਾਪਰਦੀਆਂ ਹਨ ਤਾਂ ਬੰਦੇ ਦਾ ਵਿਸ਼ਵਾਸ ਘਟ ਜਾਂਦਾ ਹੈ। ਨਾਮ ਅਤੇ ਸਿਮਰਨ ਨੂੰ ਸਦਾ ਹੀ ਕਰਦੇ ਰਹਿਣਾ ਚਾਹੀਦਾ ਹੈ, ਜਿੰਨਾ ਕੋਈ ਕਰ ਸਕਦਾ ਹੈ। ਸੰਗਤ ਜੀ, ਇਸ ਵੀਡੀਓ ਵਿੱਚ ਇੰਨਾ ਹੀ ਸੀ। ਇਸ ਪ੍ਰਕਾਰ ਦੀਆਂ ਹੋਰ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣਗੀਆਂ। ਮੇਰਾ ਨਿੱਜੀ ਤੌਰ ਤੇ ਨਿਸ਼ਾਨਾ ਵੀ ਇਹੀ ਹੈ, ਸਿੱਖ ਧਰਮ ਦੇ ਪ੍ਰਤੀ ਜੋ ਕੁਝ ਵੀ ਪ੍ਰਚਾਰਿਆ ਜਾ ਰਿਹਾ ਹੈ ਉਹ ਕਾਫੀ ਨਹੀਂ। ਕਈ ਵਾਰੀ ਤਾਂ ਸੰਗਠਨ ਗੁਰਬਾਣੀ ਨੂੰ ਗਲਤ ਤਰੀਕੇ ਨਾਲ ਪ੍ਰਚਾਰਦੇ ਹਨ। ਇਸ ਲਈ ਮੈਂ ਆਪਣਾ ਨੈਤਿਕ ਤੇ ਆਤਮਿਕ ਫਰਜ਼ ਮੰਨਦਾ ਹੋਇਆ ਸਿੱਖ ਇਤਿਹਾਸ ਉੱਪਰ ਅਜਿਹੀਆਂ ਵੀਡੀਓਜ਼ ਬਣਾਉਂਦਾ ਰਹਾਂਗਾ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ। ਤੁਹਾਡੇ ਸੁਝਾਅ ਹਨ ਜਾਂ ਮੇਰੀ ਕੋਈ ਗਲਤੀ ਹੈ ਤਾਂ ਕਿਰਪਾ ਕਰਕੇ ਕਮੈਂਟ ਵਿੱਚ ਜ਼ਰੂਰ ਦੱਸ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।